ਬਾਈ ਤੁਹਾਡਾ ਕਿਹੜਾ ਪਿੰਡ ਆ ਬਾਈ?
ਸਾਹਿਬ ਸਿੰਘ ਹੈ ਜੀ। ਇਹ ਸਰਾਲਾ ਕਲਾਂ ਜੀ।
ਅਹ ਪਾਣੀ ਕਦ ਤੋਂ ਆ ਰਿਹਾ ਬਾਈ ਜੀ ਉਰੇ?
ਇਹ ਤਾਂ ਪਾਣੀ ਬਹੁਤ ਦੇਰ ਤੇ ਆ ਰਿਹਾ ਸਰ ਜੀ।
ਹੂੰ ਕੀ ਕਾਰਨ ਸਮਝਦੇ ਹੋ?
ਪਰ ਕਾਰਨ ਕਿਆ ਜੀ, ਕੋਈ ਪ੍ਰਬੰਧ ਹੈ ਹੀ ਨਹੀਂ, ਕੋਈ ਦੇਖਣ ਆਉਂਦਾ ਨਹੀਂ ਕੋਈ।
ਹੂੰ
ਹਾਂਜੀ।
ਇਹਦੀ ਘੱਗਰ ਦੀ ਸਫਾਈ ਹੁੰਦੀ ਆ?
ਘੱਗਰ ਦੀ ਕੋਈ ਸਫਾਈ ਨਹੀਂ ਹੁੰਦੀ ਜੀ, ਕੋਈ ਸਫਾਈ ਨਹੀਂ ਹੋਈ ਜੀ।
ਹੂੰ ਕਿੰਨੀ ਦੇਰ ਤੋਂ ਨਹੀਂ ਸਫਾਈ?
ਹਾਂ। ਮਾੜੀ ਮੋਟੀ ਕੋਈ ਨਹਿਰ ਦੀ ਰਿਪੇਅਰ ਮਾੜੀ ਮੋਟੀ ਹੋ ਗਈ ਜੀ, ਹੁਣ ਫੇਰ ਨਹਿਰ ਟੁੱਟ ਗਈ ਜੀ। ਕੋਈ ਪ੍ਰੋਪਰ ਕੰਮ ਹੁੰਦਾ ਨਹੀਂ ਜੀ ਕੋਈ।
ਹੂੰ।
ਕੋਈ ਮੰਤਰੀ ਸੰਤਰੀ ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਦੇਖਦਾ ਜੀ ਗਰੀਬ ਆਦਮੀ।
ਹੂੰ ਨਹਿਰ ਦੇ ਵਿੱਚ ਵੀ ਪਾੜ ਪੈ ਗਿਆ, ਪਹਿਲਾਂ ਹੀ ਪਿਆ ਸੀਗਾ?
ਪਹਿਲਾਂ ਹੀ ਪਿਆ ਤਾਂ ਜੀ, ਫੇਰ ਪੈ ਗਿਆ ਜੀ, ਦੋ ਕਿਲੋਮੀਟਰ ਮਾ ਪਾੜ ਪੈ ਗਿਆ ਜੀ।
ਹੂੰ
ਹਾਂਜੀ, ਕੋਈ ਸੁਣਵਾਈ ਨਹੀਂ ਹੈ ਜੀ ਉਰਾ।
ਹੂੰ। ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਮੈਂ ਪ੍ਰਸ਼ਾਸਨ ਵੀ ਉਹੀ ਕਹਿਣਾ ਚਾਹਾਂ ਵੀ ਜਿਹੜੇ ਤਾਂ ਗਰੀਬ ਆਦਮੀ ਬੈਠੇ ਸੀ।
ਹੂੰ ਹੂੰ
ਕੋਈ ਹੱਲ ਹੋਆ ਜੀ।
इनके
ਮੇਰਾ ਵੀਰ ਭਾਵੁਕ ਹੋ ਗਿਆ ਜੀ ਬਹੁਤ।
इनके बारे में देखा जाए जी।
ਇਹਨਾਂ ਦਾ ਦੇਖੋ ਜੀ, ਘਰ ਕੇ ਨਾ ਵਿੱਚ ਦੇ ਥੱਲੇ ਨੂੰ ਵੀ ਪਾਣੀ ਚੱਲ ਗਿਆ।
ਚੱਲਣੇ ਦੇ ਵਿਚਾਰਾਂ ਜੀ, ਪਾਣੀ ਵੜ ਰਿਹਾ ਜੀ ਅੰਦਰ। ਕੋਈ ਸੁਵਿਧਾ ਨਹੀਂ ਹੈ ਜੀ, ਕੋਈ ਰਾਸ਼ਨ ਨਹੀਂ, ਕੋਈ ਫਾਸਨ ਨਹੀਂ, ਕੋਈ ਕਿਸੇ ਤਰ੍ਹਾਂ ਦੀ ਸਮੱਗਰੀ ਨਹੀਂ ਜੀ ਕੋਈ।
ਹੂੰ।